ਆਮਲਾ ਤੁਲਸੀ ਜੂਸ ਬਹੁਤ ਫਾਇਦੇਮੰਦ ਚੀਜ਼ ਆ ਇਹ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਆਮਲਾ ਜਿਹੜਾ ਹੁੰਦਾ ਵਾ, ਔਲੇ ਹੁੰਦੇ ਆ, ਤਾਂ ਉਹ ਬਹੁਤ ਵਧੀਆ ਹੁੰਦੇ ਆ ਸਰੀਰ ਵਾਸਤੇ। ਜਿਹੜੀ ਤੁਲਸੀ ਆ, ਉਹ ਵੀ ਬਹੁਤ ਫਾਇਦੇਮੰਦ ਆ। ਸੋ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਆ ਜਿਹੜਾ ਇਹ ਅਨਮੋਲ ਲਾਈਫ ਕੰਪਨੀ ਨੇ ਬਣਾਇਆ ਇਹ ਜੂਸ। ਤਾਂ ਇਹਦੇ ਕੀ ਕੀ ਫਾਇਦੇ ਆ, ਆਪਾਂ ਤੁਹਾਨੂੰ ਸ਼ਾਰਟ ਦੇ ਵਿੱਚ ਹੀ ਦੱਸਦੇ ਆ ਅੱਜ। ਅੱਖਾਂ ਵਾਸਤੇ, ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਘੱਟ ਆ ਜਾਂ ਬੱਚਿਆਂ ਦੇ ਐਨਕਾਂ ਲੱਗ ਜਾਂਦੀਆਂ, ਤੁਸੀਂ ਉਹਨਾਂ ਨੂੰ ਵੀ ਇਹ ਦੇ ਸਕਦੇ ਹੋ। ਨੰਬਰ 2 ਤੇ ਜਿਨ੍ਹਾਂ ਨੂੰ ਕੋਈ ਚਮੜੀ ਦੀ ਦਿੱਕਤ ਪਰੇਸ਼ਾਨੀ ਆ, ਜਿਨ੍ਹਾਂ ਦੀ ਚਮੜੀ ਖੁਸ਼ਕ ਆ, ਚਾਹੇ ਚਿਹਰੇ ਦੀ ਚਮੜੀ ਆ, ਚਾਹੇ ਆਪਣੇ ਸਰੀਰ ਦੀ ਚਮੜੀ ਆ, ਜੇ ਕਿਸੇ ਦੀ ਚਮੜੀ 'ਚ ਖੁਸ਼ਕੀ ਆ, ਇਹਨਾਂ ਦਿਨਾਂ 'ਚ ਪੈ ਜਾਂਦੀ ਆ ਠੰਡ ਦੇ ਵਿੱਚ, ਤਾਂ ਚਮੜੀ ਵਾਸਤੇ ਵੀ ਬਹੁਤ ਫਾਇਦੇਮੰਦ ਹੁੰਦਾ ਆਮਲਾ ਤੁਲਸੀ ਦਾ ਜੂਸ ਆ ਜਿਹੜਾ। ਇਹ ਇਮਿਊਨਿਟੀ ਵਾਸਤੇ ਵਧੀਆ ਵਾ, ਹਾਜ਼ਮੇ ਵਾਸਤੇ ਪੂਰਾ ਵਧੀਆ ਵਾ। ਜਿਨ੍ਹਾਂ ਨੂੰ ਭੁੱਖ ਨਹੀਂ ਜਾਂ ਡਾਈਜੈਸਟ ਸਿਸਟਮ ਖਰਾਬ ਹੋਇਆ ਵਾ, ਜਿਨ੍ਹਾਂ ਦਾ ਪੇਟ ਦੇ ਸੰਬੰਧ 'ਚ ਕੋਈ ਰੋਗ ਹੈਗਾ ਵਾ, ਤਾਂ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੁੰਦਾ ਆਮਲਾ ਤੁਲਸੀ ਜੂਸ। ਤੇ ਨਾਲ ਦੇ ਨਾਲ ਜਿਨ੍ਹਾਂ ਨੂੰ ਪਾਇਲਸ ਆ, ਜਿਨ੍ਹਾਂ ਨੂੰ ਬਵਾਸੀਰ ਆ, ਉਹਨਾਂ ਵਾਸਤੇ ਵੀ ਫਾਇਦੇਮੰਦ ਆ। ਤੇ ਜਿਨ੍ਹਾਂ ਨੂੰ ਕਬਜ਼ ਹੁੰਦੀ ਆ, ਕਬਜ਼ ਵਾਸਤੇ ਪੂਰਾ ਇਹ ਲਾਭਦਾਇਕ ਹੁੰਦਾ ਵਾ ਜੂਸ ਆ ਜਿਹੜਾ ਇਹ। ਤੇ ਜ਼ਰੂਰ ਵਰਤ ਕੇ ਦੇਖਿਓ। ਜਿਨ੍ਹਾਂ ਨੇ ਨਹੀਂ ਵਰਤੇ, ਜਿਹੜੇ ਵੀਰ ਭੈਣ ਮੰਗਾ ਰਹੇ ਆ, ਉਹਨਾਂ ਨੇ ਤਾਂ ਰਿਜ਼ਲਟ ਲਏ ਆ ਇਹਦੇ। ਤੇ ਜਿਨ੍ਹਾਂ ਨੇ ਮੰਗਾਉਣਾ ਹੋਇਆ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ, ਤਾਂ ਕੋਰੀਅਰ ਰਾਹੀਂ ਵੀ ਪਹੁੰਚਦਾ ਕਰ ਦਿੱਤਾ ਜਾਊਗਾ। ਸੋ ਮੰਗਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਮੈਸੇਜ ਕਰ ਲਿਓ। ਆਮਲਾ ਤੁਲਸੀ ਜੂਸ ਅਨਮੋਲ ਲਾਈਫ ਕੰਪਨੀ ਦਾ, ਤੇ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲ ਰਹੇ ਆ ਇਹਦੇ।